ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਦਿਵਾਲੀ ਦੇ ਦਿਨ ਚੱਲਦੇ ਆ, ਤਿਉਹਾਰਾਂ ਦੇ ਦਿਨ ਚੱਲਦੇ ਆ ਤੇ ਪੂਰੇ ਦੁਨੀਆ ਭਰ ਦੇ ਵਿੱਚ ਜਿੱਥੇ ਆਪਣੇ ਇੰਡੀਅਨਸ ਰਹਿੰਦੇ ਨੇ ਸਾਰੇ ਤਿਉਹਾਰ ਨੂੰ ਪੂਰੇ ਉਤਸ਼ਾਹ ਨਾਲ ਮਨਾਉਂਦੇ ਆ। ਪਰ ਇਸ ਵਾਰੀ ਕਿਤੇ ਦਿਵਾਲੀ ਅੱਜ ਮਨਾਈ ਜਾਂਦੀ ਹੈ ਤੇ ਕਿਤੇ ਦਿਵਾਲੀ ਕੱਲ੍ਹ ਨੂੰ ਮਨਾਈ ਜਾਣੀ ਆ। ਪਰ ਸਾਡੇ ਇਟਲੀ ਵਿੱਚ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਦਿਵਾਲੀ ਬੰਦੀ ਛੋੜ ਦਾ ਦਿਵਸ ਦਾ ਤਿਉਹਾਰ ਕੱਲ੍ਹ ਨੂੰ ਮਨਾਇਆ ਜਾਣਾ ਹੈ। ਉਸ ਸੰਬੰਧ ਵਿੱਚ ਅੱਜ ਆਪਾਂ ਸ਼ਾਪਿੰਗ ਸ਼ੂਪਿੰਗ ਕਰਕੇ ਮਿੱਤਰੋ ਲੈ ਕੇ ਆਏ ਆ। ਆਹ ਦੇਖੋ ਇਧਰ ਆਹ ਵਾਲੀ ਸ਼ਾਪਿੰਗ, ਹੁਣ ਇਹ ਸਾਰੀ ਪਟਾਰੀ ਖੁੱਲੂਗੀ ਤੇ ਤੁਹਾਨੂੰ ਦਿਖਾਵਾਂਗੇ ਆਪਾਂ ਕਿਹੜਾ ਕਿਹੜਾ ਸਮਾਨ ਆਪਾਂ ਨੇ ਲਿਆਂਦਾ ਹੈ ਦਿਵਾਲੀ ਵਾਸਤੇ ਤੇ ਗੁਰਸ਼ਾਨ ਸਿੰਘ ਵਾਸਤੇ। ਗੁਰਸ਼ਾਨ ਸਿੰਘ ਦੀ ਦਿਵਾਲੀ ਮਨਾਵਾਂਗੇ ਆਪਾਂ ਅੱਜ, ਤੇਰ੍ਹਵੀਂ ਚੌਦ੍ਹਵੀਂ ਦਿਵਾਲੀ,
ਮੈਂ ਗੁਰਸ਼ਾਨ ਵੀਰ ਦੀ ਸਾਰਿਆਂ ਦੀ ਦਿਵਾਲੀ ਰੱਖ ਕੇ ਆਉਣਾ ਵਾ।
ਸਾਰੇ ਦਿਵਾਲੀ ਮਨਾਵਾਂਗੇ ਆਪਾਂ ਮਿੱਤਰੋ।
ਪਹਿਲਾਂ ਗਏ ਸੀ ਆਪਾਂ ਮਠਿਆਈ।
ਹਾਂਜੀ ਹਾਂ, ਸਮਾਨ ਆਪਾਂ ਮਿੱਤਰੋ ਜਾ ਕੇ ਲਿਆਏ ਸੁਬਾਹ ਉੱਠ ਕੇ ਤੇ ਮੈਂ ਕਿਹਾ ਚਲੋ ਗੁਰਸ਼ਾਨ ਵੀ ਜਾਏ ਤੋਂ ਬਾਅਦ ਵਲੌਗ ਸ਼ੁਰੂ ਕਰਦੇ ਆਪਾਂ। ਇਹ ਆਹ ਲਿਆਂਦੇ ਮਠਿਆਈ, ਇਹਨਾਂ ਦੀ ਮਠਿਆਈ ਬਹੁਤ ਵਧੀਆ ਹੁੰਦੀ ਆ, ਬੇਸਣ ਦੀ ਮਠਿਆਈ। ਇਹਦੇ ਵਿੱਚ ਇੱਕ ਡੱਬਾ ਬੇਸਣ ਦੀ ਮਠਿਆਈ ਲਿਆਂਦਾ ਆਪਾਂ ਨੇ ਤੇ ਇੱਕ ਲਿਆਂਦਾ ਚਮਚਮ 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 ਪੈਂਥਰ ਚਮਚਮ ਚਮਚਮ ਖਾਣੀ ਪੈਂਥਰ।
ਚਮ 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 ਚਮ
ਤੇ ਆਹ ਹੈਗੀ ਆ ਮਿੱਤਰੋ ਆਪਣੀ ਮੇਰੀ ਜਾਣੀ ਕਿ ਸਭ ਤੋਂ ਫੇਵਰੇਟ ਬਰਫੀ, ਕਿ ਕਮਾਲ ਦੀ ਬਰਫੀ ਹੈ ਖੋਏ ਦੀ, ਬਿਲਕੁਲ ਐਨ ਫਰੈਸ਼ ਹੈ, ਬਹੁਤ ਟੇਸਟੀ ਘੈਂਟ।
ਬਰਫੀ ਬਰਫੀ
ਤੇ ਇੱਕ ਲਿਆਂਦੀ ਆਹ ਵਾਲੀ, ਆਹ ਵੀ ਆਪਣੀ ਫੇਵਰੇਟ ਹੈ, ਬਲੈਕ ਚਮਚਮ। ਦੇਖੋ ਵਿੱਚੋਂ ਇਧਰੋਂ, ਬਾਕੀ ਤੈਨੂੰ ਕੱਲ ਨੂੰ ਦਿਖਾਵਾਂਗੇ ਦੀਵਾਲੀ ਵਾਲੇ ਦਿਨ। ਸ਼ਾਨ ਵੀ ਦੇ ਮੂੰਹ 'ਚ ਪਾਣੀ ਤਾਂ ਨਹੀਂ ਆ ਰਿਹਾ, ਪਾਣੀ ਤਾਂ ਨਹੀਂ ਆ ਰਿਹਾ।
ਨਹੀਂ ਨਹੀਂ, ਪਾਣੀ
ਐ ਬੇਨਤੀ, ਇਹ ਬੇਨਤੀ,
ਆਏ ਉੱਪਰ ਗਿੱਲਾ ਕਰੀ ਫਿਰਦਾ, ਐਵੇਂ ਜਲ ਲਾਈ ਜਾਂਦੀ ਆ।
ਇਹ ਕਿੱਥੇ ਜਾ ਗਿਆ? ਲੈ ਵੀ ਆਹ ਡੱਬਾ ਹੋ ਗਿਆ, ਇੱਕ ਡੱਬਾ ਇਹਦੇ ਨਾਲ ਦਾ ਮੇਰੇ ਬਰਫੀ ਦੇ ਡੱਬੇ ਨਾ ਆਪਾਂ ਦੋ ਲਿਆਂਦੇ ਆ ਕਿਉਂਕਿ ਆਪਾਂ ਨੂੰ ਪਸੰਦ ਹੈ, ਇਸ ਕਰਕੇ ਮੈਂ ਕਿਹਾ ਵੀ ਇੱਕ ਡੱਬਾ ਤਾਂ ਦਸ ਰੀਸੀ ਰੱਖ ਦਿਓ, ਆਪਾਂ ਹੀ ਛਕਾਂਗੇ।
ਹਾਂਜੀ, ਬਸ।
ਇਹ ਹੋ ਗਈ ਆਪਣੀ ਮਠਿਆਈ। ਇਸ ਵਾਰੀ ਮਠਿਆਈ ਥੋੜੀ ਡਿਫਰੈਂਟ ਤੇ ਫਰੈਸ਼ ਘੈਂਟ ਲਿਆਂਦੀ ਆਪਾਂ ਨੇ। ਤੇ ਉਸ ਤੋਂ ਬਾਅਦ ਕੁਛ ਲਿਆਂਦੇ ਨੇ, ਆਹ ਦੇਖੋ ਇੱਧਰ, ਇਹਨਾਂ ਨੂੰ ਕਹਿੰਦੇ ਨੇ, ਆਪਾਂ ਗੁਰਸ਼ਾਨ ਦੇ ਪੁੱਛਾਂ, ਗੁਰਸ਼ਾਨ ਕੀ ਕਹਿੰਦੇ ਇਹਨੂੰ?
ਦੱਸੋ ਕੀ ਹੈ?
ਗੁਰਸ਼ਾਨ ਕੀ ਕਹਿੰਦੇ ਇਹਨੂੰ?
ਦੀਵੇ ਦੀਵੇ।
ਹੈਂ? ਉਹ ਕਹਿੰਦਾ ਤੂੰ ਤਾਂ ਜਮੇ ਦੀਵਾ ਹੀ ਹੈ ਕਹਿੰਦੇ।
ਇੱਕ ਹੋਰ ਵੀ ਕਹਿੰਦੇ ਆ, ਇੱਕ ਨਾ,
ਇੱਕ ਹੋਰ ਨੋ ਸਪੈਸ਼ਲ ਪ੍ਰੋਫੈਸ਼ਨਲ ਨੋ ਥੋੜਾ ਜਿਹਾ
ਪਰ ਇਹ ਗੋਲ ਹੁੰਦਾ, ਉਹ ਆ ਨਹੀਂ ਹੁੰਦਾ, ਉਹ ਗੋਲ ਹੁੰਦਾ, ਉਹਨੂੰ ਕੀ ਕਹਿੰਦੇ?
ਠੂਠੀ ਹੁੰਦੀ ਕਿਦਾਂ,
ਉਹ ਵੱਡੀ ਹੁੰਦੀ ਹੈ ਜੀ, ਠੂਠੀ ਵੱਡੀ ਹੁੰਦੀ।
ਚੁੰਗੜਾ
ਹਾਂਜੀ,
ਠੁੱਠੀ ਵੱਡੀ
ਚੁੰਗੜਾ।
ਚੂੰਗੜਾ ਹੁੰਦਾ।
ਚੁੰਗੜਾ ਚੁੰਗੜਾ
ਇਹ ਮਿੱਟੀ ਦੀ ਹੈ ਮਿੱਤਰੋ, ਇਹ ਆਪਾਂ ਦੀਵਾਲੀ 'ਚ ਵਰਤਾਂਗੇ ਆਪਾਂ ਇਹਨਾਂ ਨੂੰ, ਚੁੰਗੜਿਆਂ ਨੂੰ। ਤੇ ਆਪਾਂ ਨੂੰ ਆਹ ਵਾਲਾ ਪੈਕੇਟ ਮਿਲਿਆ ਸਾਰੀ, ਇਹਦੇ ਵਿੱਚ ਕਿੰਨੇ ਸੀ ਦੇਖੀ ਮਾੜਾ ਜਿਹਾ, ਕਿੰਨੇ?
ਬਾਰਾਂ ਇੰਚ ਇੱਕ ਦਰਜ।
ਬਾਰਾਂ। ਇਹਦੇ ਵਿੱਚ ਬਾਰਾਂ ਪੀਸ ਨੇ ਮਿੱਤਰੋ, ਛੇ ਪਲੱਸ ਛੇ ਦੇ ਪੀਸ। ਲਓ ਵੀ ਇਹ ਹੋ ਗਿਆ ਆਪਣੇ ਚੁੰਗੜੇ। ਇਹਨਾਂ ਨੂੰ ਇਦਾਂ ਨਹੀਂ ਜਲਾਉਣਾ। ਆਹ ਦੇਖੋ ਨਾਲ ਆ ਵੀ ਮਿਲੀ ਆਪਾਂ ਨੂੰ। ਸ਼ੈਨੂੰ ਕੀ ਕਹਿੰਦੇ ਭਲਾ? ਇਹ ਰੂੰ ਦੀਆਂ ਬਣਦੀਆਂ ਨਾ, ਸਾਡੀ ਦਾਦੀ ਹੁੰਦੀ ਸੀ, ਅਸੀਂ ਘਰੇ ਵੱਟਦੇ ਹੁੰਦੇ ਸੀ, ਇਹਨਾਂ ਨੂੰ ਬੱਤੀਆਂ ਕਹਿੰਦੇ ਆ।
ਬੱਤੀਆਂ।
ਹਾਂ ਯੈਸ ਬੌਸ। ਤੇ ਇਹ ਹੋ ਗਿਆ ਮਿੱਤਰੋ, ਇਹ ਕਿਆ ਵਰਤਾਂਗੇ ਆਪਾਂ। ਤੇ ਤੇ ਗੁਰਸ਼ਾਨ ਵਾਸਤੇ ਕੁਛ ਆਪਾਂ ਲਿਆਂਦੀਆਂ ਨੇ ਛੋਟੇ ਛੋਟੇ ਪਟਾਕੇ।
ਛੋਟੇ ਛੋਟੇ ਨਹੀਂ, ਮੈਂ ਤਾਂ ਵੱਡੇ ਬੰਬ ਧਮਾਕੇ ਕਰਨੇ ਵਾਲਾ ਸੀ।
ਨਹੀਂ, ਛੋਟੇ ਪਟਾਕੇ ਠੀਕ ਰਹਿੰਦੇ ਆ, ਬੰਬ ਬੋੜੇ ਨਹੀਂ ਵਜਾਉਣੇ ਚਾਹੀਦੇ।
ਇਹ ਆ ਸਾਰੇ ਜੋੜ ਦੇਣੇ ਆ ਮੈਂ।
ਤੋੜਦੇ ਨੇ, ਜੋੜਦੇ ਨੇ, ਬੜਾ ਪਟਾਕਾ ਬਣਾਉਂਦੇ ਨੇ।
ਜੋੜ ਦੇਣੇ ਆ।
ਕਿ ਪੈਂਥਰ ਤੋਂ ਡਰੂੰਗਾ ਕੱਲ੍ਹ ਨੂੰ ਬੰਬ ਤੋਂ। ਕੀ ਹੈ ਇਹ? ਪੈਂਥਰ ਵਾਸਤੇ ਪਟਾਕਾ ਹੋ ਗਿਆ। ਇੱਕ ਪੈਂਥਰ ਵਾਸਤੇ ਲਿਆਂਦੀ ਆਪਾਂ ਨੇ ਅਨਾਰ, ਹਨਾ ਪੈਂਥਰ? ਆ ਤੇਰੇ ਵਾਸਤੇ ਅਨਾਰ ਲਿਆਂਦੀ ਹੈ,
ਅਨਾਰ ਘੈਂਟ ਲੱਗਦਾ। ਅਨਾਰ ਵਧੀਆ ਲੱਗਦਾ।
ਵਧੀਆ ਲੱਗਦੇ ਅਨਾਰ।
ਹੂੰ।
ਇਹ ਆਪਾਂ ਨੂੰ ਇੱਕ ਦੋ ਤਿੰਨ ਚਾਰ ਪੰਜ ਪੀਸ ਤੇ ਪੰਜ ਯੂਰੋ ਦੇ ਮਿਲੇ ਮਿੱਤਰੋ ਆਪਾਂ ਨੂੰ। ਤੇ ਇੱਕ ਆਪਾਂ ਲਿਆਂਦੀ ਆ ਸਰੋਂ ਦੇ ਤੇਲ ਦੀ, ਫਰੈਸ਼ ਸਰੋਂ ਦੇ ਤੇਲ ਦੀ ਬੋਤਲ, ਜਿਹਦੇ ਨਾਲ ਆਪਾਂ ਆਪਣੇ ਜਿਹੜੇ ਦੀਵੇ ਆ ਇਹਨਾਂ ਵਿੱਚ ਤੇਲ ਪਾ ਕੇ ਬਾਲਾਂਗੇ। ਕਿਉਂਕਿ ਮੇਰੀ ਬੇਬੇ ਕਹਿੰਦੀ ਹੁੰਦੀ ਸੀ, ਦਾਦੀ ਮੇਰੀ, ਵੀ ਤਿਉਹਾਰਾਂ ਵਾਲੇ ਦਿਨ ਨਾ ਘਰ ਦੇ ਵਿੱਚ ਸਰੋਂ ਦਾ ਤੇਲ ਜਿਹੜਾ ਜਲਣਾ ਉਹ ਬਹੁਤ ਵਧੀਆ ਹੁੰਦਾ, ਇੱਕ ਸ਼ੁਭ ਮੰਨਿਆ ਜਾਂਦਾ ਹੈ। ਕਿਉਂਕਿ ਪੁਰਾਣੇ ਸਮੇਂ ਦੀਆਂ ਪੁਰਾਣੀਆਂ ਦੀਆਂ ਕਹਾਵਤਾਂ ਇਹ ਆਪਾਂ ਨੂੰ ਨਾਲ ਲੈ ਕੇ ਚੱਲਣੀਆਂ ਵੀ ਚਾਹੀਦੀਆਂ। ਜਿਵੇਂ ਕਹਿੰਦਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਸਵਾਦ ਆਉਂਦਾ, ਇਸ ਕਰਕੇ ਸਿਆਣੇ ਦੀਆਂ ਗੱਲਾਂ ਆਪਾਂ ਨੂੰ ਮੰਨਣੀਆਂ ਚਾਹੀਦੀਆਂ। ਸਰੋਂ ਦੇ ਤੇਲ ਦੇ ਵਿੱਚ ਨਾ ਜਦੋਂ ਆਪਾਂ ਦੇਖਿਆ ਕਈ ਵਾਰੀ ਆਪਾਂ ਫੀਲ ਵੀ ਕਰਦੇ ਹੁੰਦੇ ਆ, ਜਦੋਂ ਆਪਾਂ ਸਿਰ ਦੇ ਵਿੱਚ ਸਰੋਂ ਦਾ ਤੇਲ ਲਾਉਂਦੇ ਨਾ, ਅੱਖਾਂ ਵਿੱਚ ਪਾਣੀ ਆਉਂਦਾ, ਕੜੱਤਣ ਹੁੰਦੀ ਇਹਦੇ ਵਿੱਚ ਇਹਦੇ। ਤੇ ਮੇਰਾ ਆਪਣਾ ਮਤਲਬ ਵੀ ਅਹ, ਅਸੀਂ ਅੱਜ ਗੱਲਾਂ ਕਰਦੇ ਹੁੰਦੇ ਸੀਗੇ ਨਾ, ਤੇ ਮੇਰਾ ਆਪਣਾ ਸੀਗਾ, ਮੈਂ ਕਿਹਾ ਵੀ ਸ਼ਾਇਦ ਇਸ ਕਰਕੇ ਸ਼ੁਭ ਮੰਨਦੇ ਹੋਣਗੇ ਇਹਨੂੰ ਵੀ ਸਰੋਂ ਤੇਲ ਦਾ ਜਿਹੜਾ ਦੀਵਾ ਜਦੋਂ ਘਰ ਦੇ ਵਿੱਚ ਜਲਦਾ ਨਾ, ਉਹ 'ਚੋਂ ਕੜੱਤਣ ਨਿਕਲਦੀ ਆ, ਮੱਖੀ ਮੱਛਰ ਹੋਰ ਏਦਾਂ ਨੈਗੇਟਿਵਿਟੀ ਚੀਜ਼ਾਂ ਕਾਫੀ ਦੂਰ ਹੁੰਦੀਆਂ।
ਹਾਂਜੀ।
ਸਰੋਂ ਦੇ ਤੇਲ ਦਾ ਦੀਵਾ ਅੱਗੇ ਸਿਆਣੇ ਘਰ 'ਚ ਲਾਉਂਦੇ ਹੁੰਦੇ ਸੀਗੇ ਜਿਹੜੇ ਦੀਵੇ ਦੇ ਵਿੱਚ, ਤੇ ਸਰੋਂ ਦਾ ਤੇਲ ਬਾਲਣਾ ਬਹੁਤ ਜ਼ਰੂਰੀ ਹੁੰਦਾ।
ਹਾਂਜੀ।
ਤੇ ਦਿਵਾਲੀ ਦੀ ਆਪਣੀ ਸ਼ਾਪਿੰਗ ਲਗਭਗ ਇੰਨੀ ਕੁ ਹੈਗੀ ਆ। ਪੈਂਥਰ ਦੇਖੋ ਕਿੰਨਾ ਭਿੱਜਿਆ ਵਾ, ਦੇਖੋ ਆਹ ਸਾਰੀ ਸਾਰਾ ਸਿਰ ਗਿੱਲਾ ਕਰੀ ਫਿਰਦਾ।
ਹਾਂਜੀ।
ਪੈਂਥਰ ਕਿੱਥੋਂ ਆਇਆ ਤੂੰ ਓਏ?
ਹਾਂਜੀ, ਗਿੱਲਾ ਹੋਇਆ ਵਾ।
ਇਹ ਪੈਂਥੀ ਕਿੱਥੋਂ ਆਈ ਤੂੰ?
ਟੂਟੀ ਥੱਲੇ ਬਹਿ ਜਾਂਦੇ ਆ।
ਕਹਾਂ ਸੇ ਆਈ ਹੈ? ਆ ਤੇਰਾ ਭਲਾ ਹੋਏ, ਦੰਦੀ ਵੱਢੀ ਸੜਿਆ ਕਦਰ ਨੇ, ਦੰਦੀ ਵੱਢੀ ਕਦਰ ਨੇ। ਹੂੰ
ਟੂਟੀ ਖੋਲ ਲੈਂਦਾ, ਟੂਟੀ ਥੱਲੇ ਬਹਿ ਜਾਂਦਾ ਫਿਰ।
ਦੇਖ ਲਾ ਫਿਰ ਮੈਂ ਅਨਾਰ ਚਲਾ ਦੂੰਗਾ, ਫਿਰ ਡਰਾ ਦੂੰ ਮੈਂ ਤੈਨੂੰ। ਹੋਰ ਸ਼ਾਂਸ ਹੈ ਫਿਰ।
ਅਨਾਰ ਚਲ
ਤੇ ਕੱਲ ਨੂੰ ਗੁਰਸ਼ਾਨ ਨੇ ਸਕੂਲ ਲੱਗਣਾ ਹੈ, ਗੁਰਸ਼ਾਨ ਦਾ ਸਕੂਲ ਕੱਲ ਨੂੰ, ਪਰ ਗੁਰਸ਼ਾਨ ਨੇ ਛੁੱਟੀ ਮਤਲਬ ਕੱਲ ਦੀ ਡਿਸਾਈਡ ਕਰਦੇ, ਕਹਿੰਦਾ ਕੱਲ ਨੂੰ ਮੈਂ ਸਕੂਲ ਨਹੀਂ ਜਾਣਾ।
ਪਰ ਨਹੀਂ ਲੱਗਣਾ। ਡਿਕਲੇਅਰ ਹੀ ਕਰਤੀ।
ਡਿਕਲੇਅਰ ਕਰਤੀ ਬਸ ਆ ਗਿਆ। ਇਹਨੇ ਸਪਸ਼ਟ ਤੌਰ ਤੇ ਕਹਿਤਾ ਸ਼ਬਦਾਂ ਦੇ ਵਿੱਚ, ਕਹਿੰਦਾ ਵੀ ਕੁਛ ਹੋ ਜਾਵੇ, ਦੁਨੀਆ ਇੱਧਰ ਤੇ ਇੱਧਰ ਹੋ ਜਾਵੇ, ਕੱਲ ਨੂੰ ਗੁਰਸ਼ਾਨ ਸਕੂਲ ਨਹੀਂ ਜਾਊਗਾ। ਤੇ ਬਾਕੀ ਪ੍ਰਮਾਤਮਾ ਕਰੇ ਮਿੱਤਰੋ ਸਾਰਿਆਂ ਵਾਸਤੇ ਜਿੰਨੇ ਵੀ ਤਿਉਹਾਰ ਆਉਂਦੇ ਆ ਚੜ੍ਹਦੀ ਕਲਾ ਵਾਲੇ ਆਉਣ, ਸਾਰਿਆਂ ਦੇ ਘਰ ਪਰਿਵਾਰ ਹੀ ਪ੍ਰਮਾਤਮਾ ਖੁਸ਼ੀਆਂ ਲੈ ਕੇ ਆਵੇ। ਤੇ ਆਪਾਂ ਹੁਣ ਆਪਣਾ ਸਮਾਂ ਸਮਾਨ ਨੂੰ ਚੱਕੋ ਮਾਲਾ ਆਪਣਾ ਸੈੱਟ ਕਰਕੇ ਰੱਖੋ। ਇਹ ਸਮਾਨ ਆਪਾਂ ਕੱਲ ਨੂੰ ਵਰਤਾਂਗੇ ਤੇ ਮਠਿਆਈ ਆਪਾਂ ਅੱਜ ਕੋਈ ਨਹੀਂ ਖਾਣੀ ਹੈਗੀ, ਕੱਲ ਨੂੰ ਮੱਥਾ ਟੇਕ ਕੇ ਉਸ ਤੋਂ ਬਾਅਦ ਖਾਵਾਂਗੇ ਆਪਾਂ, ਠੀਕ ਹੈ?
ਇੱਕ ਚੀਜ਼ ਰਹਿ ਗਈ ਜੀ।
ਕੀ ਰਹਿ ਗਿਆ?
ਤੁਸੀਂ ਦੱਸੋ ਜੀ ਇਹਦੇ ਵਿੱਚ ਕੀ ਚੀਜ਼, ਦੋ ਚੀਜ਼ਾਂ ਘੱਟ ਨੇ ਜੀ।
ਇਹ ਦੋ ਜਗ੍ਹਾ ਮਠਿਆਈ ਤਾਂ ਪੂਰੀ ਆ,
ਮਠਿਆਈ ਪੂਰੀ ਹੈ ਜੀ।
ਹੋਰ ਕਿਹੜੀ ਘੱਟ ਹੈ ਜੀ ਫਿਰ?
ਦੱਸੋ।
ਸ਼ਾਨ ਕਿਹੜੀ ਘੱਟ ਹੈ?
ਮੈਂ ਤਾਂ ਨਹੀਂ ਪਤਾ।
ਪਤਾ ਕੀ ਚੀਜ਼ਾਂ ਘੱਟ, ਇੱਕ ਤਾਂ ਫੁੱਲ ਝੜੀਆਂ ਘੱਟ ਨੇ ਜੀ।
ਕਿਹੜੀ ਘੱਟ ਹੋ ਗਈ? ਉਹ ਬੰਬ ਹੈਗੇ ਤਾਂ ਅਨਾਰ ਲਿਆਂਦੇ ਆ ਦੇਖ, ਫੁੱਲ ਚੜੀ ਮੰਨ ਲਾ
ਹਾਂਜੀ।
ਇਹ ਫੁੱਲਝੜੀਆਂ ਦਾ ਜਿੱਦਾਂ ਵੀ ਪਟਾਕਿਆਂ ਦਾ ਬੇਸ ਹੁੰਨੀ ਆ ਵੀ ਦਿਵਾਲੀ ਆਈ ਫੁੱਲਝੜੀਆਂ ਤਾਂ ਆਉਣੀ ਹੀ ਆਉਣੀ ਆ, ਉਹ ਗੱਲ।
ਵੀ
ਹਾਂ।
ਉਹ ਗੱਲ ਹੈ, ਪਰ ਇੱਕ ਗੱਲ ਤਾਂ ਸੇਮ ਹੀ ਹੈ ਨਾ, ਪਟਾਕਿਆਂ ਵਿੱਚ ਜੋ ਆਏ ਗਈਆਂ ਪਟਾਕੇ ਆ ਗਏ।
ਇੱਕ ਹੋਰ ਹੁੰਦੀ ਹੈ ਜੀ ਦਿਵਾਲੀ ਦੀ ਜਿਹੜੀ ਮੇਨ ਹੁੰਦੀ ਸੀ ਨਿੱਕੇ ਹੁੰਦੇ ਪੱਖਾ, ਨਹੀਂ ਨਹੀਂ ਚੱਕਰੀ ਨਹੀਂ।
ਚੱਕਰੀ।
ਖਿੱਲਾਂ
ਉਹੋ ਜੀ ਕੀ ਹੁੰਦੇ ਆ ਦੂਜੇ ਖਿਡੌਣੇ, ਹਾਂਜੀ।
ਖਿਡੌਣੇ ਖਿਡੌਣੇ ਰਹਿ ਗਏ, ਤੇਰਾ ਭਲਾ ਹੋ ਜਾਏ, ਖਿਡੌਣੇ ਰਹਿ ਗਏ। ਦੇਖ ਸ਼ਾਨ ਖਿਡੌਣਾ, ਪੈਂਸਰ ਖਿਡੌਣਾ, ਸਾਡੇ ਖਿਡੌਣੇ ਹੀ ਇਹ।
ਖਿਡੌਣੇ ਨਹੀਂ ਝੋਟੇ ਐ, ਖਿਡੌਣੇ ਵੀ ਆ।
ਖਿਡੌਣਾ ਕਿੱਥੇ ਇੰਨਾ ਕੁ?
ਝੋਟਿਆਂ ਝੋਟੇ ਕਹਿੰਦਾ, ਸਹੀ ਗੱਲ ਹੈ। ਲੈ ਜਮਾ ਚੱਕੋ ਮੈਂ ਸਮਾਨ।
ਇਹ ਹੁਣ ਆਪਣੇ ਆਪ ਨੂੰ ਕਹਾਉਂਦਾ ਨਹੀਂ ਖਿਡੌਣੇ, ਛੋਟਾ ਹੁੰਦਾ ਕਹਿੰਦਾ।
ਬੱਚੇ ਹੁਣ ਵੱਡੇ ਹੋ ਗਏ ਨਾ ਹੁਣ, ਠੀਕ ਹੈ।
ਹਾਂਜੀ, ਵੱਡੇ ਹੋ ਗਏ ਹੁਣ।
ਲਓ ਵੀ ਸਾਂਭੋ ਸਮਾਨ। ਤੇ ਸਮੇਂ ਦੀ ਗੱਲ ਕਰੀਏ ਤਾਂ ਸਮਾਂ ਦੇਖੋ ਮਿੱਤਰੋ ਕਿੰਨਾ ਹੋ ਗਿਆ, ਸਮਾਂ ਸਾਢੇ ਚਾਰ ਹੋ ਗਏ ਆ ਤੇ ਸਾਰੇ ਦਿਨ ਲਗਭਗ ਲੱਗ ਗਿਆ ਅੱਜ, ਬਸ ਇਦਾਂ ਹੀ ਦੌੜ ਭੱਜ ਦੇ ਵਿੱਚ। ਤੇ ਹੁਣ ਆਪਾਂ ਆਪਣੇ ਕੱਪੜੇ ਲੀੜੇ ਕਰਕੇ ਚੇਂਜ, ਘੰਟਾ ਕੁ ਰੈਸਟ ਕਰਦੇ ਹਾਂ, ਉਸ ਤੋਂ ਬਾਅਦ ਫਿਰ ਆਪਾਂ ਆਪਣੀ ਸ਼ਾਪ ਤੇ ਆਪਣੇ ਕੰਮ ਕਾਰ ਸਟਾਰਟ ਕਰਦੇ, ਠੀਕ ਹੈ। ਤੇ ਨਾਲੇ ਸਾਡੇ ਚੱਲਦਾ ਵਲੌਗ, ਵਲੌਗ ਦੇਖ ਰਹੇ ਸੀਗੇ ਆਪਾਂ, ਤੇ ਨਾਲੇ ਆਪਣੇ ਭੈਣ ਭਰਾਵਾਂ ਸਾਰਿਆਂ ਦੇ ਕਮੈਂਟ ਪੜ੍ਹ ਰਹੇ ਸੀਗੇ। ਤੁਸੀਂ ਇੰਨਾ ਇੰਨਾ ਪਿਆਰ ਦੇ ਰਹੇ ਹੋ, ਸਾਰਾ ਚੈੱਕ ਕਰਦੇ, ਸਾਰਾ ਕੁਛ ਐਨ ਰੋਜ਼ ਦੀ ਰੋਜ਼ ਮਿੱਤਰੋ ਡਿਟੇਲ ਆਪਾਂ ਚੈੱਕ ਕਰਦੇ। ਵਲੌਗ ਬਣਾ ਕੇ ਪਾ ਕੇ ਮੁੜ ਕੇ ਭੁੱਲ ਨਹੀਂ ਜਾਈਦਾ ਹੈਗਾ। ਵਲੌਗ ਪਾ ਕੇ ਦੂਜੇ ਦੇ ਵਲੌਗ ਚੈੱਕ ਵੀ ਕਰੀਦਾ, ਦੇਖੀਦਾ ਵੀ ਕਿਹੜੇ ਭੈਣ ਭਰਾ ਆਪਾਂ ਨੂੰ ਕਮੈਂਟ ਕਰਦੇ ਆ, ਕਿੰਨੇ ਵੀਰ ਆਪਾਂ ਨੂੰ ਪਿਆਰ ਕਰਦੇ ਆ, ਸਾਰਾ ਕੁਝ ਦੇਖਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਆਪਣੇ ਵਲੌਗਾਂ ਨੂੰ।
ਆ ਹੈਗੀ ਜੀ ਹੱਟੀ।
ਹੱਟੀ
ਇਹ ਬਾਲਾਂ
ਲਓ ਮਿੱਤਰੋ, ਹੱਟੀ ਆਪਣੀ, ਇਹਦੇ ਵਿੱਚ ਆਪਾਂ ਕਰਾਂਗੇ ਜਿਹੜਾ ਮੱਥਾ ਟੇਕਦੇ ਹੁੰਦੇ ਆ। ਸਾਡੇ ਤਾਂ ਅਸੀਂ ਨਿੱਕੇ ਨਿੱਕੇ ਹੁੰਦੇ, ਛੋਟੇ ਛੋਟੇ ਹੁੰਦੇ, ਸਾਡੇ ਘਰ ਪਰਿਵਾਰ ਵੀ ਮਿੱਤਰੋ ਤਿਉਹਾਰ ਮਨਾਇਆ ਜਾਂਦਾ ਸੀਗਾ। ਮੰਨ ਲਓ ਵੀ ਹੱਟੀ ਬਾਲੀ ਜਾਂਦੀ ਸਾਡੇ ਪਿੰਡ ਦੇ ਵਿੱਚ ਵੀ, ਸਾਡੇ ਰਿਸ਼ਤੇਦਾਰੀਆਂ ਵਿੱਚ ਜਿੰਨੇ ਵੀ ਹੈਗੇ ਸੀਗੇ ਸਾਰੇ ਪਾਸੇ, ਮਤਲਬ ਵੀ ਹੱਟੀ ਬਾਲ ਕੇ ਪੂਜਾ, ਮਤਲਬ ਪਾਠ ਪੂਜਾ ਲਾ ਜਿੱਦਾਂ ਮਰਜ਼ੀ ਕੀਤੀ ਜਾਂਦੀ ਸੀਗੀ। ਤੇ ਬਾਕੀ ਕਈ ਮਤਲਬ ਵੀ ਇਲਾਕਿਆਂ ਦੇ ਵੀ ਸ਼ਾਇਦ ਨਹੀਂ ਬਲਦੀ ਹੋਣੀ, ਪਰ ਸਾਡਾ ਜਿਹੜਾ ਰੀਤੀ ਰਿਵਾਜ ਹੈ ਇਹ ਸਾਨੂੰ ਸ਼ੁਰੂ ਤੋਂ ਸਾਡੇ ਮਤਲਬ ਪੀੜ੍ਹੀ ਦਾ ਪੀੜ੍ਹੀ ਦਾਦੀ ਪੜਦਾਦਾ ਸਾਡੇ ਸਾਡੇ ਮਨਾਉਂਦੇ ਆਏ ਆ। ਇਸ ਕਰਕੇ ਸਾਡਾ ਫਰਜ਼ ਹੀ ਬਣਦਾ ਹੈ ਤਿਉਹਾਰਾਂ ਨਾਲ ਲੈ ਕੇ ਚੱਲਣਾ। ਤੇ ਬਾਕੀ ਜਿਹੜੇ ਤਿਉਹਾਰ ਤੇ ਫੈਸਟੀਵਲ, ਇਹਨਾਂ ਨੂੰ ਧਰਮ ਤੋਂ ਉੱਪਰ ਉੱਠ ਕੇ ਆਪਾਂ ਨੂੰ ਦੇਖਣਾ ਚਾਹੀਦਾ ਹੈ। ਇਹ ਬਸ ਇੱਕ ਪਰਿਵਾਰ ਵਿੱਚ ਖੁਸ਼ੀਆਂ ਲੈ ਕੇ ਆਉਂਦੇ ਆ। ਆਪਣਾ ਮੋਟਿਵ ਚਾਹੀਦਾ ਹੈ ਵੀ ਫੈਸਟੀਵਲ ਤਿਉਹਾਰ ਜਿੰਨੇ ਵੀ ਆਉਂਦੇ ਆ, ਰਲ ਮਿਲ ਕੇ ਸਾਰੀ ਇਨਸਾਨੀਅਤ ਦੇ ਸਾਂਝੇ ਹੁੰਦੇ ਆ। ਬਸ ਆਪਾਂ ਰਲ ਮਿਲ ਕੇ ਮਨਾਈਏ, ਇਹਨਾਂ ਨੂੰ ਪਾਰਟੀਸ਼ਨ ਵਿੱਚ ਡਿਵਾਈਡ ਕਰਨ ਦੀ ਕੋਸ਼ਿਸ਼ ਨਾ ਕਰੀਏ ਆਪਾਂ।
ਆ ਫੁੱਲਝੜੀਆਂ ਤਾਂ ਗੁਲਸ਼ਨ ਵਿੱਚੋਂ ਹੀ ਮਿਲ ਗਈਆਂ ਪੁੱਤ ਪਿਛਲੇ ਸਾਲ ਵਾਲੀਆਂ।
ਉਹ ਤੇਰਾ ਭਲਾ ਹੋਏ ਗੁਰਸ਼ਾਨ, ਛੋਟੀਆਂ ਫੁੱਲ ਝੜੀਆਂ ਇਹ ਤਾਂ।
ਛੋਟੀਆਂ ਨੇ ਇਹ। ਵੱਡੀਆਂ ਵੀ ਹੈਗੀਆਂ ਨੇ ਜੀ।
ਉਹ ਉੱਥੇ ਪਈਆਂ ਹੁੰਦੀਆਂ।
ਫੁੱਲ ਝੜੀ, ਫੁੱਲ ਝੜੀ, ਉੱਠ ਪੁੱਤ, ਮੰਮਾ ਦੇ ਨਾਲ ਨਾਲ ਹੱਟੀ ਸਾਫ਼ ਕਰਾਓ। ਆਹ ਇਹ ਜਿੰਨੇ ਪੈਸੇ ਪੈਣਗੇ ਸਾਰੇ ਪੈਸੇ ਇਹ 'ਚ ਪਹਿਲਾਂ ਗੁਰਸ਼ਾਨ ਨੂੰ ਮਿਲਣਗੇ, ਉਸ ਤੋਂ ਬਾਅਦ ਗੁਰਸ਼ਾਨ ਪਾਪਾ ਨੂੰ ਦੋਗੇ ਆਪਾਂ, ਠੀਕ ਹੈ ਪੁੱਤਰ?
ਆਹੋ, ਹੱਟੀ ਮੇਰੇ ਨਾਲ ਸਾਫ਼ ਕਰਾਓ।
ਗੁਲਸ਼ਨ ਵੱਡੀਆਂ ਵੀ ਮਿਲ ਗਈਆਂ। ਹਾਂ, ਵੱਡੀਆਂ ਵੀ ਮਿਲ ਗਈਆਂ।
ਸਹੀ ਗੱਲ ਹੈ ਬਾਈ, ਸਹੀ ਗੱਲ ਹੋ ਗਈ ਬਾਈ।
ਡਿੱਗ ਗਈਆਂ।
ਸਹੀ ਗੱਲ ਆ।
ਬਣ ਗਈ ਗੁਰਸ਼ਾਨ ਦੀ ਦੀਵਾਲੀ ਬਣੀ ਗੁਰਸ਼ਾਨ ਦੀ ਤਾਂ, ਮਠਿਆਈ ਖਾਣ ਨੂੰ ਮਿਲ ਗਈ, ਹੱਟੀ ਬਾਲਣ ਨੂੰ ਮਿਲ ਗਈ, ਪੈਸਾ ਅਰੇਂਜਮੈਂਟ ਹੋ ਗਿਆ, ਪਟਾਕੇ ਆ ਗਏ, ਫੁੱਲਝੜੀਆਂ ਆ ਗਈਆਂ, ਸਾਰਾ ਕੁਝ ਡਨ ਹੋ ਗਿਆ ਸ਼ਾਨ ਤੇਰਾ ਤਾਂ ਹੈ।
ਡਨ ਹੋ।
ਛੁੱਟੀ ਵੀ ਮਿਲ ਗਈ ਉੱਪਰੋਂ, ਕਹਿੰਦਾ ਬੋਨਸ ਮਿਲ ਗਿਆ ਛੁੱਟੀ ਵਾਲਾ, ਹੋਰ ਕੀ।
ਸੋਨੇ ਤੇ ਸੁਹਾਗਾ ਹੋ ਗਿਆ।
ਲਓ ਵੀ ਕਰੋ ਤੁਸੀਂ ਇਹਨੂੰ ਸਫਾਈ, ਇਹਨੂੰ ਸਾਫ਼ ਸੁਥਰਾ ਕਰਕੇ ਹੱਟੀ ਰੱਖ ਲਓ ਨਾ। ਕਿੱਥੇ ਬਣੀ ਹੱਟੀ ਆਪਣੇ? ਛੱਟੀ ਆਪਾਂ ਮਿੱਤਰੋ ਹਰੇਕ ਵਾਰ ਇੱਥੇ ਹੀ ਬਾਲ ਦਿੰਦੇ ਹਾਂ, ਆਹ ਵਾਲੀ ਸਾਈਡ ਤੇ। ਇੱਥੇ ਬਾਲਣੀ ਇਸ ਵਾਰ ਵੀ ਆਪਾਂ ਆਹ ਵਾਲੇ ਪਾਸੇ ਨਾ ਸੜਕ ਸਾਈਡ ਤੇ ਕਰਕੇ ਮੇਜ਼ ਆਪਣਾ ਇੱਥੇ ਹੱਟੀ ਬਾਲਾਂਗੇ, ਇੱਥੇ ਇੱਥੇ ਕਰਾਂਗੇ ਪਾਠ ਪੂਜਾ ਜਿਹੜਾ ਕਰਨਾ ਹੁੰਦਾ, ਠੀਕ ਨੀ?
ਹਾਂਜੀ, ਇਸ ਵਾਰ ਵੀ। ਹਾਂਜੀ। ਹਾਂਜੀ, ਇੱਧਰਲੇ ਪਾਸੇ ਤੇ ਇੱਥੇ ਲੜੀਆਂ ਲਗਾ ਲਾਂਗੇ ਜੀ, ਲੜੀਆਂ ਲਗਾਉਣੀਆਂ ਜੀ।
ਇੱਧਰ ਹੀ ਲਾ ਦਾਂਗੇ, ਹਾਂ।
ਹਾਂਜੀ।
ਤੇ ਬਾਕੀ ਆਹ ਦੇਖੋ ਤੁਹਾਨੂੰ ਮੈਂ ਦਿਖਾਉਣਾ, ਜਿਹੜੇ ਮਨੀ ਪਲਾਂਟ ਦੀ ਬੇਲ ਹੈ ਨਾ, ਇਹ ਸਾਡੀ ਬਹੁਤੀ ਬੜੀ ਨਹੀਂ ਹੁੰਦੀ ਯਾਰ, ਕਿਉਂਕਿ ਮਾਇਆ ਆਉਂਦੀ ਆ ਤੇ ਚਲੇ ਜਾਂਦੀ ਆ, ਬਸ ਖਰਚ ਹੋ ਜਾਂਦੀ। ਇਸ ਕਰਕੇ ਨਾ ਜਮ੍ਹਾਂ ਨਹੀਂ ਹੁੰਦੇ ਪੈਸੇ, ਤਾਂ ਕਰਕੇ ਨਹੀਂ ਵਾਧੇ ਬੋਲਦੀ। ਇਹਨੂੰ ਸਾਲ ਦੋ ਸਾਲ ਹੋ ਚੱਲੇ ਆ, ਬਸ ਇੰਨੀ ਕੁ ਰਹਿੰਦੀ, ਇੱਥੇ ਕੁ ਆ ਜਾਂਦੀ ਆ, ਪੱਤੇ ਕੁਛ ਕੁ ਹਰੇ ਹੋ ਜਾਂਦੇ, ਫਿਰ ਸੁੱਕ ਜਾਂਦੇ, ਮਤਲਬ ਪੈਸੇ ਆ ਜਾਂਦੇ ਫਿਰ ਖਤਮ ਹੋ ਜਾਂਦੇ ਆ, ਇਦਾਂ ਹੀ ਚੱਲਦਾ। ਆਈ ਚਲਾਈ ਸੋਹਣੀ ਚਲੀ ਜਾਂਦੀ ਆ, ਪਰ ਇਹ ਬੜੀ ਨਹੀਂ ਹੋ ਰਹੀ, ਪਤਾ ਨਹੀਂ ਕਾਹਦੇ ਬੜੀ ਹੋ ਰਹੀ ਹੈ ਸਿਮਰਨ।
ਪਤਾ ਨਹੀਂ ਜੀ ਇੱਥੇ।
ਇੰਨੀ ਕੁ ਹੈ ਜੀ ਇਹ, ਹਾਂਜੀ।
ਇੰਨੀ ਗਿਆ, ਸਹੀ ਗੱਲ। ਹਾਂ ਵੀ ਹਾਂ, ਇਹ ਨਾ ਹੈ ਵੀ ਹੈ ਹਰੀ, ਦੇਖੋ ਸੁੱਕੀ ਨਹੀਂ ਮੈਂ ਤਾਂ ਮਤਲਬ ਵੀ ਹਰਿਆਂ 'ਚ ਹੈਗੇ ਆ। ਆਈ ਜਰਾ ਸੋਹਣੀ ਚੱਲਦੀ ਆ ਆਪਣੀ ਬਾਬੇ ਦੀ ਕਿਰਪਾ ਦੇ ਨਾਲ, ਸੋਹਣਾ ਚੱਲੀ ਜਾਂਦਾ। ਲਿਓ ਉੱਠੋ ਕਰੋ, ਆਹ ਸਮਾਨ ਚੱਕ ਕੇ ਸਾਂਭ ਕੇ ਰੱਖ ਲਓ।
ਹਾਂਜੀ।
ਇਹ ਪੈਂਥਰ ਖਰਾਬ ਕਰਦੇ, ਮਿਠਾਈ ਚੱਕ ਕੇ ਸਾਂਭੋ, ਫਰਿੱਜ ਰੱਖ ਦਿਓ।
ਹਾਂਜੀ।
ਠੀਕ ਹੈ, ਤੁਸੀਂ ਠੀਕ ਹੈ ਪੁੱਤ, ਮੰਮਾ ਦੇ ਨਾਲ ਮਾੜੀ ਮੋਟੀ ਹੈਲਪ ਕਰੋ, ਠੀਕ ਹੈ ਬੇਟੀ?
ਹੈਪੀ ਲੋੜ ਹੈ।
ਹੈ
ਹਾਂਜੀ, ਥੋੜੀ ਜਿਹੀ ਹੈਗੀ ਆ ਪੁੱਤ, ਇੱਧਰ ਸਾਫ ਸਫਾਈ ਕਰ ਲਈ।
ਤੇ ਮੇਰੇ ਵੱਲੋਂ ਤੁਹਾਨੂੰ ਐਡਵਾਂਸ ਦੇ ਵੀ ਤੈਨੂੰ ਵੀ ਹੈਪੀ ਦੀਵਾਲੀ ਭਾਈ, ਤੇ ਭਾਈ ਪੁੱਤ ਤੈਨੂੰ ਵੀ ਹੈਪੀ ਦੀਵਾਲੀ।
ਸਾਨੂੰ ਵੀ ਹੈਪੀ ਦੀਵਾਲੀ ਜੀ।
ਤੁਹਾਨੂੰ ਇਹ ਸਾਰਿਆਂ ਨੂੰ ਹੈਪੀ ਦੀਵਾਲੀ।
ਪੈਂਚੀ ਕਿੱਧਰ ਰੰਗ ਦੀ? ਤੂੰ ਕਿੱਥੇ ਗਿਆ ਸੀਗਾ?
ਨੌ ਦੇ ਘਰ।
ਕਿੱਥੇ ਗਿਆ ਸੀਗਾ? ਤੈਨੂੰ ਕਿਹਾ ਦੀਵਾਲੀ ਦਿਨ ਘਰੋਂ ਬਾਹਰ ਨਹੀਂ ਜਾਣਾ ਹੈਗਾ। ਹੈ ਇਹਨੂੰ ਸਮਝ ਆਈ ਤੇ ਵੀ ਦੀਵਾਲੀ ਦਿਨ ਚੱਲਣਾ, ਘਰੋਂ ਬਾਹਰ ਨਹੀਂ ਜਾਣਾ ਹੈਗਾ।
ਨਾਲੇ ਕਹਿੰਦੀ ਵਿਆਹ ਵਾਲੇ ਦਿਨਾਂ 'ਚ ਨਹੀਂ ਜਾਈਦਾ।
ਵਿਆਹ ਵਾਲੇ ਦਿਨ ਵੀ ਚਾਹੀਦਾ, ਦੀਵਾਲੀ ਦਿਨ ਜਾਈਦਾ ਬਾਹਰ, ਸਿਰ ਨੱਕ ਤੋਂ ਵੀ ਚਾਹੀਦਾ ਹੁੰਦਾ। ਕਿੰਨੀਆਂ ਗੱਲਾਂ ਘਰ ਦੇ ਕਰਦੇ ਹੁੰਦੇ ਨਾ ਸਿਆਣੇ।
ਹਾਂਜੀ, ਪਹਿਲਾਂ ਐਵੇਂ ਹੀ ਕਰੀ ਜਾਂਦੇ ਹੁੰਦੇ ਸੀ।
ਚੱਲਣ ਦਾ ਪੁੱਤ, ਚੱਲਣ ਦਾ ਪੁੱਤ, ਚੱਲਣ ਦਾ ਪੁੱਤ।
ਜਾ ਪੁੱਤ ਅੰਦਰ ਚੱਲ ਜਾ।
ਹਾਂ,
ਆਪ ਫੋਨ ਭੂਲ ਗਏ।
ਫੋਨ ਆ ਗਿਆ ਮੇਰਾ, ਕੋਈ ਗੱਲ ਨਹੀਂ, ਉਠਾ ਲੇਤੇ ਹੈ ਫੋਨ।
ਯੈਸ।
ਟਾਈਮ ਕਿੰਨਾ ਹੋ ਗਿਆ? ਉਹ ਤੇਰਾ ਭਲਾ ਹੋ ਗਿਆ। ਅੱਜ ਮੌਸਮ ਦੇ ਵਿੱਚ ਵੀ ਠੰਡ ਹੈ, ਮੌਸਮ ਚੇਂਜ ਹੋ ਗਿਆ, ਅੱਜ ਬੱਦਲਵਾਈ ਹੋਈ ਵੀ ਆ, ਮੀਂਹ ਵੀ ਦੱਸਿਆ ਹੋਇਆ ਤੇ ਕਹਿੰਦੇ ਅੱਜ ਤੋਂ ਬਾਅਦ ਪੂਰਾ ਹਫ਼ਤਾ ਲਗਾਤਾਰ ਇਹ ਇਟਲੀ ਵਿੱਚ ਮੀਂਹ ਰਹਿਣਾ। ਤੇ ਸ਼ੁਰੂਆਤ ਅੱਜ ਤੋਂ ਹੋ ਗਈ ਆ। ਕੱਲ ਦਿਨ ਇੰਨਾ ਸੋਹਣਾ ਲੱਗਿਆ ਸੀਗਾ, ਧੁੱਪ ਲੱਗੀ ਬਹੁਤ ਟੌਪ ਦੀ, ਤੇ ਅੱਜ ਮੌਸਮ ਦੇ ਵਿੱਚ ਮੈਂ ਤੁਹਾਨੂੰ ਦੇਖ ਲਓ ਬੱਦਲਵਾਈ ਹੋਈ ਪਈ ਸਾਰੀ, ਉਹ ਸਾਰੇ ਸਮਾਨ ਦੇ ਉੱਤੇ ਬੱਦਲੇ ਬੱਦਲ ਛਾਏ ਹੋਏ ਆ ਸਾਰੇ। ਟਾਈਮ ਸੱਤ ਵੱਜ ਕੇ ਪੰਜ ਮਿੰਟ ਹੋ ਗਏ ਆ ਤੇ ਆਪਾਂ ਨੇ ਆਪਣਾ ਸਿਸਟਮ ਵਗੈਰਾ ਸਾਰਾ ਔਨ ਕਰਤਾ ਤੇ ਆਰਡਰ ਆਪਣੇ ਚੱਲ, ਇੱਕ ਦਾ ਆਰਡਰ ਨਿਕਲ ਗਿਆ। ਤੇ ਹਰਮਨ ਸਿੰਘ ਕੀ ਹਾਲ ਚਾਲ ਅਮਲ?
ਵਧੀਆ ਵਧੀਆ, ਤੁਸੀਂ ਦੱਸੋ?
ਕਿੱਦਾਂ ਐਕਸਾਈਟਮੈਂਟ ਦੀਵਾਲੀ ਦੀ ਫਿਰ?
ਦੀਵਾਲੀ ਦੀ ਐਕਸਾਈਟਮੈਂਟ ਬਹੁਤ ਬਹੁਤ ਹੀ।
ਹੈ ਦੀਵਾਲੀ ਇੱਥੇ ਵਧੀਆ,
ਅ- ਅੱਜ ਵੀ ਦੀਵਾਲੀ ਵਰਗੇ ਮਾਹੌਲ ਮੈਨੂੰ ਤਾਂ ਲੱਗਦਾ। ਹਾਂਜੀ।
ਅੱਜ ਦੀਵਾਲੀ ਵਰਗਾ ਮਾਹੌਲ, ਸਹੀ ਗੱਲ ਹੈ, ਪਰ ਇੰਡੀਆ ਜ਼ਿਆਦਾ ਆਉਂਦੀ ਹੈ ਨਾ,
ਹਾਂਜੀ। ਇੰਡੀਆ, ਸਹੀ ਗੱਲ, ਇੰਡੀਆ ਤੁਹਾਨੂੰ ਪਤਾ ਹੈ ਹੈ। ਹੋਰ ਜੀ।
ਸਹੀ ਗੱਲ ਹੈ। ਸਾਡੀ ਦੀਵਾਲੀ ਤਾਂ ਮੇਰੇ ਇੱਥੇ ਹੀ ਹੁੰਦੀ ਹੈ ਬਸ। ਆਹ ਦੇਖੋ, ਆਹ ਚਾਰ ਦੀਵਾਲੀ ਆ, ਛੇ ਸੱਤ ਸਾਲ ਹੋ ਗਏ ਇਹਦੇ ਅੰਦਰ ਦੀਵਾਲੀ ਬਿਤਾਈ ਦੀ ਇੱਥੋਂ, ਤੇ ਬਸ ਇੱਥੇ ਕੰਮ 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 ਕਰੀਦਾ ਤੇ ਬਸ ਸਾਡੀ ਦੀਵਾਲੀ ਲੰਘ ਜਾਂਦੀ ਹੈ। ਸਾਰਾ ਦੀਵਾਲੀ ਸਾਲ ਦੀ ਅੱਠੋਂ ਪਹਿਰ ਬਸੰਤ ਵਾਲਾ ਕੰਮ ਹੈ। ਹਾਂ, ਥੋੜੀ ਤਿਆਰੀ ਕਿੰਨੀ ਹੋ ਗਈਆਂ?
ਹਾਂਜੀ ਹਾਂ। ਹੋ ਗਈਆਂ ਜੀ ਪੂਰੀ।
ਲਾਤੀਆਂ ਆਂਡੀਆਂ ਉਂਡੀਆਂ ਲਾਤੀ ਸਾਰੀਆਂ?
ਨਹੀਂ, ਲੜੀਆਂ ਲਗਾਉਣੀਆਂ ਜੀ ਅਜੇ।
ਹਾਂ
ਉਂਝ ਕੱਢ ਕੇ ਸੈੱਟ ਕਰਕੇ ਰੱਖ ਲਈਆਂ, ਦੇਖ ਲਈਆਂ ਜੀ, ਚੱਲਦੀਆਂ ਨੇ।
ਹਾਂ,
ਅਜੇ ਲਗਾਉਣ ਤੋਂ ਰਹਿ ਗਈਆਂ ਜੀ।
ਠੀਕ ਹੋ ਗਿਆ ਬਾਈ। ਆਹ ਸੈੱਟ ਕਰਕੇ ਨਾ ਕਬਾਬ ਐਂ ਕਰ, ਆਪਣਾ ਕਬਾਬ ਫਟਾਫਟ ਨਿਬੇੜ ਦੇ, ਠੀਕ ਹੈ?
ਹਾਂ। ਹਾਂਜੀ।
ਨਹੀਂ ਉਦਾਂ ਨਹੀਂ, ਮਤਲਬ ਵੇਚ ਕੇ ਪੈਸੇ ਵੱਟ ਕੇ ਫੇਰ ਜਾ ਕੇ ਲੜੀ ਨਾ ਦੇ ਆਪਣੀਆਂ,
ਵੇਚ ਕੇ, ਹਾਂਜੀ। ਹਾਂਜੀ। ਠੀਕ ਹੈ।
ਠੀਕ ਹੈ?
ਓਕੇ ਜੀ। ਅੱਛਾ।
Ciao Davide, come stai? Davide, Diwali, happy Diwali Davide.
Tutto bene?
Happy Diwali. Nostra, nostra festa domani, happy Diwali.
Happy to, happy Diwali. Ah sì, eh? Mm, bello, che co- corrisponde a qualcosa di italiano?
Diwali. Mamma mia, domani vedrai tutto bello, sì sì.
Sì, eh? Ah.
ਹੁਣ ਟਾਈਮ ਪੌਣੇ ਗਿਆਰਾਂ ਹੋ ਗਿਆ ਮਿੱਤਰੋ, ਤੇ ਆਪਾਂ ਨੇ ਆਪਣਾ ਕੰਮ ਕਾਰ ਨਿਬੇੜਦਾ। ਫਾਈਨਲ ਆਰਡਰ ਇੱਕ ਲਾਸਟ ਮੁੰਡਾ ਲੈ ਕੇ ਆਇਆ, ਬਸ ਉਹਦੇ ਆਉਣ ਦੀ ਦੇਰ ਹੈ। ਜਦੋਂ ਆਇਆ ਉਸ ਤੋਂ ਬਾਅਦ ਆਪਾਂ ਵੀ ਆਪਣੇ ਘਰ ਨੂੰ ਚੱਲਦੇ ਆ। ਤੇ ਬਾਈ ਗੁਰਸ਼ਾਨ ਸਿੰਘ ਦੀ ਕੱਲ ਦੀ ਆਪਾਂ ਛੁੱਟੀ ਕਰਦੀ ਪੱਕੀ ਐ, ਕੱਲ ਨੂੰ ਦੀਵਾਲੀ ਆ ਤੇ ਦੀਵਾਲੀ ਦੀ ਗੁਰਸ਼ਾਨ ਵੀ ਛੁੱਟੀ ਹੈ। ਕੱਲ ਨੂੰ ਫਿਰ ਘਰੇ ਰਹਿ ਕੇ ਨਾ ਇਹ ਇੱਕ ਤਾਂ ਲਾਈਟਾਂ ਲੂਈਟਾਂ ਦਾ ਸਾਰਾ ਇੰਤਜ਼ਾਮ ਕਰ ਦੂਗਾ ਨਾ ਕੱਲ ਨੂੰ, ਤੇ ਗੁਰਸ਼ਾਨ ਇਲੈਕਟ੍ਰੀਸ਼ੀਅਨ ਬਣਾ ਦੇਣਾ ਆਪਾਂ ਕੱਲ ਨੂੰ ਆਪਾਂ ਨੇ, ਠੀਕ ਹੈ?
ਹੂੰ ਹੂੰ।
ਲਾਈਟਾਂ ਲੂਟਾਂ, ਡੈਕੋਰੇਟਰ।
ਡੈਕੋਰੇਟਰ ਬਣਾ ਦੇਣਾ।
ਕੱਲ੍ਹ ਨੂੰ ਘਰ ਨੂੰ ਡੈਕੋਰੇਟ ਕਰ ਦੂਗਾ ਮਾੜਾ ਮੋਟਾ, ਹੋਰ ਸਫਾਈ ਦੇ ਰਹਿੰਦੇ ਕੰਮ ਅੱਜ ਦੇ, ਉਹ ਸਾਰੇ ਕੰਪਲੀਟ ਕਰ ਮੰਮਾ ਦੇ ਨਾਲ ਲੱਗ ਕੇ ਆਪਣੀ ਨਾਲ। ਤੇ ਬਾਕੀ ਆਪਣਾ ਨੂੰ ਪਤਾ, ਆਪਣਾ ਦਾ ਮਿੱਤਰੋ ਬਾਹਰ ਦੇ ਕੰਮ ਹੀ ਨਹੀਂ ਮੁੱਕਦੇ ਦਿਨ ਦੇ ਵਿੱਚ, ਸ਼ਾਪ ਦਾ ਕੰਮ ਕਰ, ਕਿੰਨੇ ਕੰਮ ਕਰ ਹੁੰਦੇ ਕਰਨ ਵਾਲੇ, ਠੀਕ ਨੀ?
ਹਾਂਜੀ।
ਅਕਸਰ ਬੰਦੇ ਦਾ ਫਰਜ਼ ਹੁੰਦਾ ਵੀ ਘਰੇ ਮਾਇਆ ਲੈ ਕੇ ਆਉਣੀ, ਉਹ ਆਪਾਂ ਨਿਭਾਉਂਦੇ ਆ ਪੂਰੀ ਆਪਣੀ ਜ਼ਿੰਮੇਵਾਰੀ। ਤੇ ਬਾਕੀ ਖਰਚਣਾ ਖੁਰਚਣਾ ਇਹਨਾਂ ਦੇ ਹੱਥ ਵਿੱਚ ਹੈ ਸਾਰਾ ਕੁਝ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਮਿੱਤਰੋ ਇੱਕ ਵਾਰੀ ਫੇਰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਬਾਕੀ ਮਿੱਤਰੋ ਅੱਜ ਆਪਾਂ ਸਾਰਾ ਅਰੇਂਜਮੈਂਟ ਕੀਤਾ ਦੀਵਾਲੀ ਦਾ, ਬਾਕੀ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ ਸਵੇਰੇ ਵਲੌਗ ਦੇ ਵਿੱਚ ਵੀ ਕਿੱਦਾਂ ਆਪਾਂ, ਬਹੁਤਾ ਨਹੀਂ ਆਪਾਂ ਕਰਦੇ, ਕਿੱਦਾਂ ਆਪਾਂ ਅਰੇਂਜਮੈਂਟ ਆਪਣੇ ਘਰ ਦੇ ਵਿੱਚ ਕਰਦੇ ਆ। ਤੁਹਾਨੂੰ ਪਤਾ ਵੀ ਜਿਹੜੀ ਦੀਵਾਲੀ ਪਰਦੇਸਾਂ ਦੀ ਹੁੰਦੀ ਉਹ ਤਾਂ ਪਰਦੇਸਾਂ ਦੀ ਹੁੰਦੀ ਆ, ਅਸਲੀ ਦੀਵਾਲੀ ਤਾਂ ਆਪਣੇ ਦੇਸ਼ ਦੇ ਵਿੱਚ ਹੁੰਦੀ ਆ। ਉਦੋਂ ਹੁੰਦੀ ਆ ਦੀਪਮਾਲਾ, ਉਦੋਂ ਹੁੰਦਾ ਚਾਅ, ਉਦੋਂ ਹੁੰਦਾ ਫਿਰ ਸ਼ਹਿਰ ਦੇ ਵਿੱਚ ਪੂਰਾ ਮਾਹੌਲ ਐਨ ਦੀਵਾਲੀ ਵਾਲਾ। ਜਿੱਧਰ ਮਰਜ਼ੀ ਚਲੇ ਜਾਓ, ਟੀਵੀ ਦੀਆਂ ਦੁਕਾਨਾਂ ਉੱਤੇ, ਮਠਿਆਈ ਦੁਕਾਨਾਂ ਉੱਤੇ ਪੂਰੀਆਂ ਰੌਣਕਾਂ, ਮੇਲੇ ਪੂਰੇ ਲੱਗੇ ਹੁੰਦੇ ਆ। ਬਾਹਰ ਤਾਂ ਤੁਹਾਨੂੰ ਪਤਾ ਲੱਗਦਾ ਕਿ ਕੰਮ ਹੀ ਹੁੰਦਾ ਮਿੱਤਰੋ ਇਕੱਲਾ। ਫਿਰ ਵੀ ਟਾਈਮ ਟਾਈਮ ਕੱਢ ਕੇ ਨਾ ਕਰਮਾਂ ਦੇ ਨਾਲ ਸਾਨੂੰ ਮੌਕਾ ਮਿਲ ਜਾਂਦਾ ਹੈ ਆਪਣੇ ਤਿਉਹਾਰਾਂ ਨੂੰ ਸੈਲੀਬ੍ਰੇਟ ਕਰਨ ਦਾ। ਜ਼ਰੂਰ ਆਪਾਂ ਮਨਾਵਾਂਗੇ ਕੱਲ੍ਹ ਨੂੰ ਆਪਣਾ ਦੀਵਾਲੀ ਦਾ ਤਿਉਹਾਰ ਵੀ, ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਤੇ ਤੁਹਾਨੂੰ ਜੇ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਕੱਲ੍ਹ ਨੂੰ ਮਿਲਾਂਗੇ ਦੀਵਾਲੀ ਦੇ ਵਲੌਗ ਦੇ ਨਾਲ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।